ਹਾਂ ਜੀ ਕੀ ਕਰਨ ਭਜੀ ਹੈ ਇਹ ਨੀ ਕਪੂਰਥਲੇ ਤੋਂ ਆਏ ਆ ਜਿਹੜਾ ਕਹਿੰਦੇ ਕੱਜ ਨੂੰ ਬ੍ਰਦਰ ਹੀ ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦਵਾਈ ਸੇ ਤੇ ਉਹਨਾਂ ਦੇ ਡੈੱਡ ਬੋਡੀ ਲੈਣ ਆਏ ਆ ਅਸੀਂ ਤੇ ਉਪਰਾਏ ਹੁਣਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਉਹਨਾਂ ਦਾ ਅਹਿਤਾਨਮਾਤ ਵੀ ਕਰਦੇ ਆ ਚਲੋ ਕਿ ਬਹੁਤ ਉਹਨਾਂ ਨੇ ਹੈਲਪ ਕੀਤੀ ਸਾਡੀ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਹੈ ਵਾਪਰੀ ਹੈ ਤੇ ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਆ ਜੀ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚਾਣੂ ਕਰਾ ਕੇ ਜਵਾਂਗੇ ਤੇ ਜਿਹੜੇ ਵੀਰ ਪੂਰਾ ਹੋਇਆ ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ ਉਹਨਾਂ ਦੇ ਹੁਣ ਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਹੈ ਜੀ ਹੋਰ ਕੋਈ ਪੈਨਪ੍ਰਾਨੀ ਹੈਗਾ ਨਹੀਂ ਹੋਰ ਕੋਈ ਨਹੀਂ ਬਸ ਉਹ ਦੋਨੋਂ ਹੀ ਰਹਿ ਗਏ ਪਰਿਵਾਰ ਚ ਇਹੀ ਉਹਨਾਂ ਦਾ ਸਹਾਰਾ ਹੈ ਤੇ ਉਹ ਵੀ ਚਲੇਗੇ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਇੱਥੇ ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਿੰਦਰ ਸਿੰਘ ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ ਅੱਜ ਇੱਥੇ ਅਸੀਂ ਇਸ ਕਰਕੇ ਆਏ ਆ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿਧਵਾ ਦੋਨਾ ਪਿੰਡ ਦੇ ਨੇੜੇ ਇੱਕ ਇੱਕ ਪਿੰਡ ਥਿਗਲੀ ਥਿਗਲੀ ਦਾ 33 ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਜਿਹੜਾ ਅਨਮੈਰਿਡ ਸੀਗਾ ਇਹ ਲਗਭਗ ਪਿਛਲੇ 7-8 ਸਾਲ ਤੋਂ ਦੁਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫੱਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਇਹ ਪਰਿਵਾਰ ਇਹਨਾਂ ਸਮਰਥਨੀ ਦੀ ਸੀ ਕਿ ਉਹ ਸਾਰਾ ਕੁਝ ਪ੍ਰਬੰਧ ਕਰ ਸਕੇ ਆਪ ਲਈ ਇੱਕ ਤਰੀਕ ਨੂੰ ਇਥੇ ਲਿਓਨ ਲਈ ਤੇ ਪਰਿਵਾਰ ਨੇ ਜਦੋਂ ਉੱਥੇ ਰਾਜ ਸਾਹਿਬ ਨੂੰ ਪਤਾ ਲੱਗਾ ਭਾਰਤੀ ਐਮਬੈਸੀ ਨੂੰ ਪਤਾ ਲੱਗਾ ਉਹਨਾਂ ਨੇ ਪਰਿਵਾਰ ਨਾਲ ਇਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਉਹ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ ਦਸਤਾਵੇਜ਼ ਸਾਰੇ ਰਾਜ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮ੍ਰਿਤਕ ਦੀ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣਾ ਆਏ ਆ ਇੱਥੇ ਉਹਨਾਂ ਨੂੰ ਸੌਂਪ ਕੇ ਲੈ ਕੇ ਚਲੇ ਗਏ ਨੇ ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦਸੀ ਆ ਕਿ ਆਰਥਿਕ ਮੰਦਾ ਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ ਸੋ ਉਹਨੂੰ 2000 ਰੁਪਿਆ ਬਰਾਇ ਸਾਬ ਨੇ ਹਰ ਮਹੀਨੇ 2000 ਰੁਪਿਆ ਪੈਨਸ਼ਨ ਦੇਣ ਦਾ ਐਲਾਨ ਕੀਤਾ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮੱਧੂਸ਼ੰਗਾ ਪਿੰਡ ਦਾ ਨੌਜਵਾਨ ਸੀ ਵਿਕਰਮਜੀਤ ਸਿੰਘ ਉਹਦੀ ਮ੍ਰਿਤਕ ਦੀ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ ਨੌਜਵਾਨ ਸੀਗਾ ਸ਼ਾਮਨਗਰ ਦਾ ਪਲਵਿੰਦਰ ਸਿੰਘ ਉਹਦੀ ਮ੍ਰਿਤਕ ਦੇ ਵੀ ਇੱਥੇ ਜਿ ਆਈ ਸੀ ਉਹਨਾਂ ਦੋਵਾਂ ਪਰਿਵਾਰਾਂ ਨੂੰ ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ 2-2000 ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਹਾਂ ਤੇ ਹੁਣ ਤੱਕ ਜਿਹੜੀ ਆ ਇਹ 372ਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅਵਰਾਜ ਸਾਹਿਬ ਵੱਲੋਂ ਭੇਜੀ ਜਾ ਚੁੱਕੀ ਆ ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸਬੰਧਤ ਕੰਪਨੀਆਂ ਵਿੱਚ ਚਕਾ ਕਰਦੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ٹرسٹ ਵੱਲੋਂ ਅਬਰਾਇ ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਰਹੇ। ਹੋ ਚੇ ਕੀ ਕਰਨ ਭਜੀ ਹੈ ਇਹਨੇ ਕਪੂਰਥਲੇ ਤੋਂ ਆਏ ਆ ਜਿਹੜਾ ਕਰੇ ਤੱਕ ਨੂੰ ਬ੍ਰਦਰ ਹੀ ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦੁਬਈ ਸੇ ਤੇ ਉਹਨਾਂ ਦੇ ਡੈੱਡ ਬੋਡੀ ਲੈਣ ਆਏ ਸੀ ਤੇ ਬਰਾਏ ਹੁਣਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਚਲੋ ਕਿ ਬਹੁਤ ਉਹਨਾਂ ਨੇ ਹੈਲਪ ਕੀਤੀ ਸਾਡੀ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਹੈ ਤੇ ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਂਸ਼ਨ ਲਾ ਕੇ ਦਿੰਦੇ ਆ ਜੀ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚੰਨ ਕਰਾ ਕੇ ਜਮਾ ਦੇ ਤੇ ਜਿਹੜੇ ਵੀਰ ਪੂਰਾ ਹੋਇਆ ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ ਉਹਨਾਂ ਦੇ ਹੁਣ ਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਹੈ ਜੀ ਹੋਰ ਕੋਈ ਪੈਨਪ੍ਰਾਨੀ ਹੈਗਾ ਨਹੀਂ ਹੋਰ ਨਹੀਂ ਬਸ ਉਹ ਦੋਨੋਂ ਹੀ ਰਹਿ ਗਏ ਪਰਿਵਾਰ ਚ ਇਹੀ ਉਹਨਾਂ ਦਾ ਸਹਾਰਾ ਹੈ ਤੋਂ ਵੀ ਚਲੇਗਾ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਇੱਥੇ ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਿੰਦਰ ਸਿੰਘ ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ ਅੱਜ ਇੱਥੇ ਅਸੀਂ ਇਸ ਕਰਕੇ ਆਏ ਆ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿਧਵਾ ਦੋਨਾਂ ਪਿੰਡ ਦੇ ਨੇੜੇ ਇਹ ਇੱਕ ਪਿੰਡ ਥਿਗਲੀ ਥਿਗਲੀ ਦਾ 33 ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਜਿਹੜਾ ਅਨਮੈਰਿਡ ਸੀਗਾ ਇਹ ਲਗਭਗ ਪਿਛਲੇ 7-8 ਸਾਲ ਤੋਂ ਦੁਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਤੇ ਪਰਿਵਾਰ ਇਹਨਾਂ ਸਮਰਥਨੀ ਸੀ ਕਿ ਕਿ ਸਾਰਾ ਕੁਝ ਪ੍ਰਬੰਧ ਕਰ ਸਕੇ ਆਪ ਨੂੰ ਲਈ ਇਕ ਤਕਰੀਰ ਹੋ ਇਸ ਲਈ ਆਨਲਾਈਨ ਤੇ ਪਰਿਵਾਰ ਨੇ ਜਦੋਂ ਉੱਥੇ ਰਾਜ ਸਾਹਿਬ ਨੂੰ ਪਤਾ ਲੱਗਾ ਭਾਰਤੀ ਐਮਬੈਸੀ ਨੂੰ ਪਤਾ ਲੱਗਾ ਉਹ ਉਹਨਾਂ ਨੇ ਪਰਿਵਾਰ ਨਾਲ ਇਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ ਦਸਤਾਵੇਜ਼ ਸਾਰੇ ਰਾਜ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮ੍ਰਿਤਕ ਦੀ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣਾਏ ਆ ਇੱਥੇ ਉਹਨਾਂ ਨੂੰ ਸੌਂਫੀ ਲੈ ਕੇ ਚਲੇ ਗਏ ਨੇ ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦਸੀ ਆ ਕਿ ਆਰਥਿਕ ਮੰਦ ਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ ਸੋ ਉਹਨੂੰ 2000 ਰੁਪਿਆ ਵਰਾਈ ਸਾਬ ਨੇ ਹਰ ਮਹੀਨੇ 2000 ਰੁਪਿਆ ਪੈਨਸ਼ਨ ਦੇਣ ਦਾ ਐਲਾਨ ਕੀਤਾ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮਧੂਸ਼ੰਗਾ ਪਿੰਡ ਦਾ ਨੌਜਵਾਨ ਸੀ ਵਿਕਰਮਜੀਤ ਸਿੰਘ ਉਹਦੀ ਮ੍ਰਿਤਕ ਦੀ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ ਨੌਜਵਾਨ ਸੀਗਾ ਸ਼ਾਮਨਗਰ ਦਾ ਪਲਵਿੰਦਰ ਸਿੰਘ ਉਹਦੀ ਮ੍ਰਿਤਕ ਦੇ ਵੀ ਇੱਥੇ ਜਿਹੜਾ ਆਈ ਸੀ ਉਹਨਾਂ ਦੋਵਾਂ ਪਰਿਵਾਰਾਂ ਨੂੰ ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ 2200 ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਆ ਤੇ ਹੁਣ ਤੱਕ ਜਿਹੜੀ ਆ ਇਹ 372ਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅਵਰਾਜ ਸਾਹਿਬ ਵੱਲੋਂ ਭੇਜੀ ਜਾ ਚੁੱਕੀ ਆ ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸਬੰਧਤ ਕੰਪਨੀਆਂ ਵਿੱਚ ਚੱਕਰ ਪਈ ਰਹਿਆ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ٹرسٹ ਵੱਲੋਂ ਅਬਰਾਇ ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਰਹੇ।